ਕੀਤੀ ਜਾ ਰਹੀ ਹੈ, ਕੀ ਸਰ ਮਾਮਲਾ ਹੈ?
ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਸਾਰੀ ਸਟੇਟ 'ਚ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈ, ਕਾਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਸਾਰੇ ਸੀਨੀਅਰ ਅਫਸਰਾਂ ਦੀ ਇੱਕ ਇੱਕ ਡਿਸਟ੍ਰਿਕਟ 'ਚ ਡਿਊਟੀ ਲਗਾਈ ਗਈ ਹੈ ਔਰ ਲੋਕਲ ਐਸਐਸਪੀਜ਼ ਨੂੰ ਕਿਹਾ ਗਿਆ ਜਿੱਥੇ ਵੀ ਹੌਟ ਸਪੌਟਸ ਨੇ, ਜਿੱਥੇ ਮਤਲਬ ਸਾਨੂੰ ਪਿਛਲੇ ਸਮੇਂ 'ਚ ਰਿਕਵਰੀਜ਼ ਹੋਈਆਂ ਔਰ ਸਾਨੂੰ ਉੱਥੋਂ ਅਕਿਊਜ਼ਡ ਫੜੇ ਗਏ ਆ, ਪਲੱਸ ਜਿਹੜੇ ਸਾਨੂੰ ਸ਼ੱਕੀ ਏਰੀਆਜ਼ ਨੇ, ਜਿੱਥੇ ਸਾਨੂੰ ਲੱਗਦਾ ਕਿ ਇੱਥੇ ਸੇਲ ਆਫ ਡਰੱਗਸ ਹੁੰਦੀਆਂ ਜਾਂ ਹੋ ਸਕਦੀਆਂ, ਉਹਨਾਂ ਨੂੰ ਅਸੀਂ ਕੰਪਲੀਟਲੀ ਸਰਚ ਕਰ ਰਹੇ ਹਾਂ। ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਕਥਲੌਰ ਪਿੰਡ 'ਚ ਆਏ ਹਾਂ। ਇਸ ਵੇਲੇ ਪਠਾਨਕੋਟ ਤਿੰਨ ਜਗ੍ਹਾ ਆਪਰੇਸ਼ਨ ਚੱਲ ਰਹੇ ਨੇ, ਇੱਕ ਲਮੀਨੀ, ਇੱਕ ਪ੍ਰੇਮ ਨਗਰ ਔਰ ਇੱਕ ਇੱਥੇ। ਸੋ ਆਈਵ ਕਮ here ਕਿਉਂਕਿ ਮਾਨਯੋਗ ਪ੍ਰਧਾਨ ਮੰਤਰੀ ਜੀ J&K 'ਚ ਆਏ ਦੇ ਆ। ਉਹਦੇ ਬਾਰੇ ਕੱਲ੍ਹ ਦਾ ਸਾਡੇ ਇਲਾਕਿਆਂ ਦੇ ਵਿੱਚ ਔਰ ਆਸ-ਪਾਸ ਜਿਹੜਾ J&K ਦਾ ਏਰੀਆ, ਉੱਥੇ ਰੈੱਡ ਅਲਰਟ ਇਸ਼ੂ ਹੋਇਆ ਦਾ। ਤੁਸੀਂ ਦੇਖਣਾ ਰਾਤ ਤੋਂ ਸਾਡੀ ਐਕਟੀਵਿਟੀ ਕਾਫੀ ਜ਼ਿਆਦਾ ਇੱਥੇ ਵਧੀ ਦੀ ਹੈ। ਅਸੀਂ ਕਾਫੀ ਨਾਕਾ ਲਗਾਏ ਨੇ ਆਪਣੇ ਪੁਲਿਸ ਸਟੇਸ਼ਨਸ ਨੂੰ, ਆਪਣੇ ਹੋਰ ਥਾਵਾਂ ਨੂੰ, ਪਿਕਟਸ ਨੂੰ ਅਸੀਂ ਸਟਰੈਂਥਨ ਕੀਤਾ ਹੈਗਾ। ਰਾਤ ਨੂੰ ਨਾਈਟ ਡੋਮੀਨੇਸ਼ਨ ਕੀਤਾ ਗਿਆ ਬਕਾਇਦਾ, along with the BSF and army also. ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਆਪਰੇਸ਼ਨ ਵਾਸਤੇ ਆਏ ਹਾਂ and I will brief the force. ਉਸ ਤੋਂ ਬਾਅਦ ਆਗਾ ਸਾਡਾ ਬਾਕੀ ਆਪਰੇਸ਼ਨ ਆ, ਉਹ ਚੱਲੇਗਾ।
ਕੁਝ ਬਰਾਮਦ ਵੀ ਹੋਇਆ?
ਹਜੇ ਜਦੋਂ ਆਪਰੇਸ਼ਨ ਖਤਮ ਹੋਏਗਾ, ਫਿਰ ਤੁਹਾਨੂੰ ਫਿਗਰਸ ਦਿਆਂਗੇ, ਹਜੇ ਅਸੀਂ ਕੁਝ ਨਹੀਂ ਕਹਿ ਸਕਦੇ।
ਸਰ, ਕਿੰਨੇ ਜਵਾਨ ਜਿਹੜੇ ਆ ਇਸ ਆਪਰੇਸ਼ਨ ਦੇ ਵਿੱਚ ਸ਼ਾਮਿਲ ਨੇ?
ਇੱਥੇ 100 ਦੇ ਕਰੀਬ ਜਵਾਨ ਨੇ ਜੀ, ਆਫਸਰਸ ਔਰ ਜਵਾਨ। ਡੀਐਸਪੀ ਸਾਹਿਬ ਨੇ ਰੂਰਲ ਮਿਸਟਰ ਹਰਕਿਸ਼ਨ, ਐਸਆਈ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ, ਇੰਸਪੈਕਟਰ ਹਰਮੀਕ ਸਿੰਘ ਐਸਐਚਓ ਸਦਰ। ਵੰਡ ਕੇ ਟੀਮਾਂ ਲਗਾਈਆਂ ਨੇ, because ਅਸੀਂ ਰਾਤ ਤੋਂ ਹੀ ਕਾਫੀ ਇਸ ਏਰੀਆ 'ਚ ਐਕਟਿਵ ਹੋਏ ਦੇ ਹਾਂ। ਸਾਰੀ ਰਾਤ ਆਫਸਰਸ, ਮੈਂ ਔਰ ਐਸਐਸਪੀ ਸਾਹਿਬ, ਅਸੀਂ ਇੱਥੇ ਘੁੰਮਦੇ ਰਹੇ ਹਾਂ ਜੀ। I had formed a group. ਅਸੀਂ ਹਰ ਅਫਸਰ ਨੂੰ ਕਿਹਾ ਸੀ ਕਿ ਸਾਨੂੰ ਆਪਣੀ ਬਕਾਇਦਾ ਲਾਈਵ ਪਿਕਚਰਸ ਔਰ ਵੀਡੀਓਜ਼ ਪਾਓ। ਮੇਨ ਏਮ ਇਹੀ ਆ ਕਿ ਇਲਾਕਾ ਬਿਲਕੁਲ ਸ਼ਾਂਤਮਈ ਰਹੇ, ਕੋਈ ਸ਼ਰਾਰਤ ਨਾ ਹੋਏ ਔਰ ਉਹਦੇ ਨਾਲ ਨਾਲ ਜਿਹੜੇ ਡਰੱਗਸ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ ਤੇ ਜਿਹੜੀ ਹੈਗੀ ਆ ਸਟਰੋਂਗ ਜਿਹੜੀ ਕਾਰਵਾਈ, ਐਕਸ਼ਨ ਆ, ਉਹ ਕੀਤਾ ਜਾ ਸਕੇ।